ਥਾਣਾ ਸਿਵਲ ਲਾਈਨ ਅੰਮ੍ਰਿਤਸਰ ਵੱਲੋਂ ਨਾਕਾਬੰਦੀ ਕਰਕੇ ਵਹੀਕਲਾਂ ਦੀ ਚੈਕਿੰਗ ਦੌਰਾਨ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਕਾਬੂ ਮੁਲਜ਼ਮ ਧਰੁਵ ਸੋਢੀ ਵਾਸੀ ਛੇਹਰਟਾ ਅੰਮ੍ਰਿਤਸਰ, ਉਮਰ 23 ਸਾਲ ਦੀ ਜਾਂਚ ਦੌਰਾਨ ਹੋਏ ਵੱਡੇ ਖੁਲਾਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਿਸ਼ਵ ਭੋਲਾ, ACP north Amritsar ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਸਿਵਲ ਲਾਈਨ ਪੁਲਿਸ ਸਟੇਸ਼ਨ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਸਾਨੂੰ ਇੱਕ ਮੇਜਰ ਅਚੀਵਮੈਂਟ ਮਿਲੀ ਹੈ। Under the guidance of Honourable CP Amritsar, ਅਸੀਂ ਇੱਕ ਬਾਈਕ ਨੂੰ ਰੋਕਿਆ, ਜਿਹਦੇ ਤੋਂ ਕਿ ਪਤਾ ਲੱਗਿਆ ਕਿ ਉਹਦਾ ਨੰਬਰ ਪਲੇਟ ਸੀਗੀ ਜਿਹੜੀ ਫੇਕ ਸੀ, ਫੇਕ ਰਜਿਸਟ੍ਰੇਸ਼ਨ ਤੇ ਜਾਅਲੀ ਨੰਬਰ ਪਲੇਟ ਲਗਾ ਕੇ ਉਹ ਬਾਈਕ ਨੂੰ ਯੂਜ਼ ਕਰ ਰਿਹਾ ਸੀ। ਉਸ ਥੈਫਟ ਦੇ ਸਸਪੀਸ਼ਨ ਦੇ ਵਿੱਚ ਅਸੀਂ ਥੈਫਟ ਦੀ ਜਿਹੜੀ FIR register ਕਰਕੇ ਬੰਦੇ ਨੂੰ ਰਿਮਾਂਡ ਲੈ ਕੇ ਉਸ ਨੂੰ ਜੁਡੀਸ਼ੀਅਲ ਭੇਜਿਆ ਗਿਆ। ਉਹਦਾ ਨਾਮ ਹੈ ਧਰੁਵ ਸੋਢੀ, ਏਜ 23, ਕੰਨੂਪੁਰ ਕਾਲਜ ਛੇਹਰਟੇ ਦਾ ਰਹਿਣ ਵਾਲਾ ਹੈ। In further investigations, I am pleased to inform you ਕਿ ਸਾਨੂੰ ਪਤਾ ਲੱਗਾ ਕਿ ਅਸੀਂ ਇਹਦੇ ਵਿੱਚ ਇੱਕ ਹੋਰ ਮੇਜਰ ਅਚੀਵਮੈਂਟ ਹਿੱਟ ਕੀਤੀ, ਜਿਹਦੇ ਵਿੱਚ ਕੀ ਸਾਨੂੰ ਪਤਾ ਲੱਗਾ ਕਿ ਇਹ ਜੋਤਵਾੜਾ ਪੁਲਿਸ ਸਟੇਸ਼ਨ ਜੈਪੁਰ ਦੇ ਵਿੱਚ ਵੀ ਵਾਂਟਡ ਸੀ। ਇਹ ਤੇ ਇਹਦੇ ਕੁਝ ਸਾਥੀ ਚਾਰ ਬੰਦਿਆਂ ਨੇ ਜੁਐਲਰੀ ਸ਼ਾਪ ਤੇ ਡਕੈਤੀ ਕੀਤੀ ਸੀ ਤੇ 307 ਦਾ ਕੇਸ ਇਹਦੇ ਤੇ ਆਲਰੇਡੀ ਰਜਿਸਟਰਡ ਹੈ, 566 ਡੇਟਡ 15/10/2025, ਜੋਤਵਾੜਾ ਥਾਣੇ ਦੇ ਵਿੱਚ। ਤੇ ਮੈਂ ਇਹਦੇ ਦੱਸਣਾ ਚਾਹਾਂਗਾ ਕਿ ਅਸੀਂ ਪੀਸ ਐਂਡ ਸਿਕਿਉਰਿਟੀ ਮੇਨਟੇਨ ਕਰਨ ਲਈ ਵਚਨਬੱਧ ਹਾਂ ਤੇ ਇਹ ਇੱਕ ਇੰਟਰ ਸਟੇਟ ਨੈਟਵਰਕ ਇਹਨਾਂ ਦਾ ਜਿਹੜਾ ਹੈ, ਉਹਨੂੰ ਬਰਸਟ ਕਰਨ ਦੇ ਵਿੱਚ ਅਸੀਂ ਸਕਸੈਸਫੁਲ ਹੋਏ ਹਾਂ and we'll be continuing doing the service. Thank you.